ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ ਜਗਦੀਪ ਸਿੰਘ ਘੁੰਮਣ। ਅੱਜ ਅਸੀਂ ਆਏ ਹਾਂ ਮੱਤੇਵਾੜੇ ਦੇ ਜੰਗਲ ਦੀ ਸਪੋਰਟ ਵਾਸਤੇ। ਅੱਗੇ ਪੰਜਾਬ ਦੇ ਵਿੱਚ 33% ਜੰਗਲ ਸੀਗਾ, ਜਿਹੜਾ ਹੁਣ ਘਟ ਕੇ 5 ਜਾਂ 6% ਰਹਿ ਗਿਆ, ਜਿਹਦੇ ਵਿੱਚ ਇੱਕ ਬਹੁਤ ਵੱਡਾ ਤਾਦਾਦ ਦੇ ਵਿੱਚ ਜਿਹੜਾ ਹਜ਼ਾਰਾਂ ਏਕੜ ਦੇ ਵਿੱਚ ਇੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਮੱਤੇਵਾੜਾ ਵਿਖੇ ਇੱਕ ਜੰਗਲ ਆ, ਉਹਨੂੰ ਬਚਾਉਣ ਦੇ ਵਾਸਤੇ ਲੋਕ ਅੱਜ ਇਕੱਠੇ ਹੋ ਰਹੇ ਆ। ਤੇ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣਾ, ਸ਼ਾਇਦ ਲੁਧਿਆਣੇ ਵਾਸੀਆਂ ਵਾਸਤੇ ਇਹ ਨਵੀਂ ਹੋਵੇ। ਇਹ ਜਿਹੜਾ ਪਾਣੀ ਆ, ਇਹ ਅਸੀਂ ਲੁਧਿਆਣੇ ਤੋਂ 10 ਕਿਲੋਮੀਟਰ, 15 ਕਿਲੋਮੀਟਰ ਦੂਰ ਖੜ੍ਹੇ ਆ। ਆਹ ਜਿਹੜਾ ਪਾਣੀ ਆ, ਇਹ ਸਾਰਾ ਬੁੱਢੇ ਦਰਿਆ ਵਾਲਾ ਪਾਣੀ ਆ। ਜੇ ਹੁਣ ਬਰਸਾਤਾਂ ਨਾ ਹੁੰਦੀਆਂ ਤਾਂ ਇਹ ਪਾਣੀ ਟਰਾਂਸਪੇਰੈਂਟ ਹੋਣਾ ਸੀ, ਅਸੀਂ ਪੀ ਵੀ ਸਕਦੇ ਸੀ। ਹੁਣ ਅਗਲੀ ਗੱਲ ਆ ਗਈ ਜੀ, ਆਹ ਦੇਖੋ ਕਿੱਡੇ ਕਿੱਡੇ ਪਾਈਪ ਪਾ ਦਿੱਤੇ ਗਏ। ਇਹ ਜਿਹੜੇ ਪਾਈਪ ਆ, ਇਸ ਏਰੀਏ ਦੇ ਵਿੱਚ ਜਿਹੜੀਆਂ ਫੈਕਟਰੀਆਂ ਸਰਕਾਰ ਅਲਾਟ ਕਰ ਰਹੀ ਆ, ਉਹਨਾਂ ਵਾਸਤੇ ਪਹਿਲਾਂ ਹੀ ਪ੍ਰੋਵੀਜ਼ਨ ਰੱਖ ਦਿੱਤਾ ਵੀ ਹੁਣ ਜਿਹੜਾ ਪਾਣੀ ਆ, ਇੱਥੇ ਫੈਕਟਰੀਆਂ ਕਿਉਂ ਲੱਗ ਰਹੀਆਂ? ਕਿਉਂਕਿ ਦਰਿਆਈ ਏਰੀਆ ਹੋਣ ਕਰਕੇ ਇੱਥੇ ਪਾਣੀ ਉੱਚਾ ਵਾ ਕਿ ਲੋਕਾਂ ਨੂੰ ਦੂਰ ਦੂਰ ਡੂੰਘੇ ਡੂੰਘੇ ਬੋਰ ਨਾ ਕਰਨੇ ਪੈਣ। ਇਸ ਕਰਕੇ ਇਸ ਜਿਹੜਾ ਹੈਗਾ, ਇਸ ਜਗ੍ਹਾ ਦੇ ਉੱਤੇ ਫੈਕਟਰੀਆਂ ਲੱਗ ਰਹੀਆਂ ਨੇ ਤੇ ਇਹ ਜਿਹੜਾ ਪਾਣੀ ਵਾਸਤੇ ਇਹਨਾਂ ਨੇ ਫੈਕਟਰੀਆਂ ਦਾ ਆਊਟਲੈਟ ਦਿੱਤਾ ਵਾ। ਕਿੱਥੇ ਇਹ ਪਾਣੀ ਜਿਹੜਾ ਲੁਧਿਆਣੇ ਜਾ ਕੇ ਗੰਦਾ ਹੁੰਦਾ ਸੀ ਜਾਂ ਉੱਥੇ ਜਾ ਕੇ ਕਹਿ ਲਓ ਵੀ ਭਰਿਆ ਜਾਂਦਾ ਸੀ ਇਹ ਚਿੱਕੜ, ਤੇ ਹੁਣ ਇੱਥੋਂ ਹੀ ਗੰਦਾ ਹੋਣਾ ਸ਼ੁਰੂ ਹੋ ਜਾਣਾ। ਤੇ ਉਹ ਸਮਾਂ ਦੂਰ ਨਹੀਂ ਜਦੋਂ ਇੱਥੋਂ ਹੀ ਪਾਣੀ ਗੰਦਾ ਹੋ ਕੇ ਲੁਧਿਆਣੇ ਵੱਲ ਨੂੰ ਜਾਇਆ ਕਰੂਗਾ। ਚਲੋ ਦਿਓ ਇਜਾਜ਼ਤ, ਅੱਗੇ ਤੁਹਾਨੂੰ ਨਾਲ ਦੀ ਨਾਲ ਜਿੱਥੇ ਜਿੱਥੇ ਜੰਗਲ ਦੇ ਵਿੱਚ ਫੈਕਟਰੀਆਂ ਲੱਗ ਰਹੀਆਂ, ਉਹ ਵੀ ਅਸੀਂ ਲੋਕੇਸ਼ਨਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਮਿਹਰਬਾਨੀ।